ਯਾਹੀਆ, ਅੱਜ ਆਪਾਂ ਗੱਲ ਕਰਨੀ ਆ ਚੜ੍ਹਦੇ ਪੰਜਾਬ ਦੇ ਅੰਦਰ ਇੱਕ ਬਹੁਤ ਬੜੇ ਮੁੱਦੇ ਤੇ ਗੱਲ ਛਿੜੀ ਹੋਈ ਹੈ ਕਿ ਇੱਕ ਲੜਕੀ ਏ, ਉਹਦਾ ਰੇਪ ਹੋਇਆ ਤੇ ਫਿਰ ਉਸ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਗਿਆ।
ਹਾਂਜੀ, ਇਹ ਜਿਹੜਾ ਇਲਜ਼ਾਮ ਹੈ ਨਾ ਬਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਕਿ ਇੱਕ ਬਹੁਤ ਵੱਡੇ ਪ੍ਰਚਾਰਕ ਨੇ, ਜਿਨ੍ਹਾਂ ਦੇ ਸਾਹਮਣੇ ਲੱਖਾਂ ਕਰੋੜਾਂ ਲੋਕ ਉਹਨਾਂ ਨੂੰ ਸੁਣਨ
ਤੇ ਇੱਕ ਬਹੁਤ ਬੜੇ ਪ੍ਰਚਾਰਕ ਨੇ ਯਾਹੀਆ, ਭਾਈ harpreet singh makhu.
ਹਾਂਜੀ।
ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਰਹੇ ਨੇ ਤੇ ਉਹ ਦੇਖਦੇ ਆ ਕਿ ਸੱਚ ਦਾ ਸਾਥ ਦਿੰਦੇ ਨੇ ਕਿ ਜਾਂ ਝੂਠ ਦਾ ਸਾਥ ਦਿੰਦੇ ਨੇ। ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨੇ ਦੋ।
ਭਾਈ harpreet singh makhu ਜੀ, ਮੈਂ HMTV ਤੋਂ ਦੀਪਨ ਗੱਲ ਕਰ ਰਿਹਾ। ਇੱਕ ਵੱਡਾ ਮੁੱਦਾ ਖੜਾ ਹੋਇਆ, ਉਸ ਦੇ ਉੱਤੇ ਤੁਹਾਡੇ ਨਾਲ ਮੈਂ ਥੋੜਾ ਰਿਐਕਸ਼ਨ ਲੈਣਾ ਚਾਹੁੰਦਾ ਵਾਂ। ਮੁੱਦਾ ਇਹ ਹੈ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ ਕਹਿ ਲਓ ਕਿ ਇਲਜ਼ਾਮ ਲੱਗੇ ਨੇ, ਮੁਕੱਦਮੇ ਦਰਜ ਹੋਏ ਨੇ ਇੱਕ ਕੁੜੀ ਦੇ ਰੇਪ ਅਤੇ ਮਰਡਰ ਨੂੰ ਲੈ ਕੇ। ਤੁਸੀਂ ਸਿੱਖ ਪ੍ਰਚਾਰਕ ਹੋ, ਕੀ ਕਹੋਗੇ ਇਸ ਸਾਰੇ ਮੁੱਦੇ ਤੇ? ਸਾਡੇ ਦਰਸ਼ਕਾਂ ਨੂੰ ਇਸ ਬਾਰੇ ਕੀ ਤੁਸੀਂ ਦੱਸਣਾ ਚਾਹੋਗੇ ਜੀ?
ਦੀਪਨ ਜੀ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਮੈਨੂੰ ਗੱਲ ਰੱਖਣ ਦਾ ਮੌਕਾ ਦਿੰਦੇ ਹੋ। ਇੱਥੇ ਇੱਕ ਚੀਜ਼ ਮੈਂ ਸ਼ੁਰੂਆਤ ਵਿੱਚ ਹੀ ਕਹਿਣੀ ਚਾਹੁੰਦਾ ਵੀ ਮੈਂ ਕਿਸੇ ਜਥੇਬੰਦੀ, ਕਿਸੇ ਸੰਪਰਦਾ ਦੇ ਦਾਇਰੇ ਦੇ ਵਿੱਚ ਨਹੀਂ ਆ ਵੀ ਜਿਹੜਾ ਮੈਨੂੰ ਬੋਲਣ ਲੱਗਿਆ ਕੋਈ ਇਤਰਾਜ਼ ਹੋ ਸਕਦਾ ਆ ਜਾਂ ਮੈਂ ਕਹਾਂ ਵੀ ਇਹ ਗੱਲ ਮੈਂ ਬੋਲ ਨਹੀਂ ਸਕਦਾ, ਸੰਸਥਾ ਦੇ ਮੇਰੇ ਤੇ ਨਿਯਮ ਲਾਗੂ ਹੁੰਦੇ ਨੇ। ਮੈਂ ਬੜੇ ਖੁੱਲੇ ਅਸਮਾਨ ਦਾ ਪਰਿੰਦਾ ਵਾਂ, ਜੋ ਮੈਨੂੰ ਚੰਗਾ ਲੱਗਦਾ ਮੈਂ ਬੋਲਦਾ ਵਾਂ, ਜਿੱਥੇ ਮੈਨੂੰ ਗਲਤ ਲੱਗਦਾ ਮੈਂ ਉੱਥੇ ਵੀ ਬੋਲਦਾ ਵਾਂ। ਹੁਣ ਗੱਲ ਆਈ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਪਰ ਬੜੇ ਗੰਭੀਰ ਇਲਜ਼ਾਮ ਲੱਗੇ ਨੇ ਔਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਕਿਸੇ ਧੀ ਨੂੰ ਬੇਪਤ ਕਰਕੇ ਉਹਦੇ ਕਤਲ ਕਰਨ ਦਾ ਜਿਹੜਾ ਇਲਜ਼ਾਮ ਹੁੰਦਾ ਪ੍ਰਚਾਰਕ ਵਾਸਤੇ ਬਹੁਤ ਵੱਡਾ ਹੁੰਦਾ, ਉਹਦਾ ਮਰਨ ਹੋ ਜਾਂਦਾ। ਪਰ ਜੇ ਆਪਾਂ ਵੇਖੀਏ ਤੇ ਘਟਨਾ ਕਰੀਬ ਦੀਪਨ ਜੀ 12-13 ਸਾਲ ਪੁਰਾਣੀ ਹੈ। ਜੇ ਹੁਣ ਮੈਂ ਗੱਲ ਕਰਾਂ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਉਮਰ ਕਰੀਬ 41-42 ਸਾਲ ਦੇ ਲਾਗੇ ਹੈ ਤੇ 12-13 ਸਾਲ ਪੁਰਾਣੀ ਘਟਨਾ ਆ ਤੇ ਇਹ ਉਦੋਂ ਉਮਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਮੇਰੇ ਖਿਆਲ ਦੇ ਵਿੱਚ ਕੋਈ 28-29 ਸਾਲ ਦੇ ਕਰੀਬ ਹੋਵੇਗੀ। ਤੇ ਜੇ ਹੁਣ ਤੁਸੀਂ 12-13 ਸਾਲ ਪੁਰਾਣੀ ਘਟਨਾ ਦੇ ਉੱਪਰ ਅੱਜ ਵਿਸ਼ਲੇਸ਼ਣ ਕਰੋਗੇ ਤਾਂ ਤੁਹਾਨੂੰ 12-13 ਸਾਲ ਪਿੱਛੇ ਜਾਣਾ ਪੈਣਾ, ਉਥੋਂ ਦੇ ਹਾਲਾਤਾਂ ਬਾਰੇ ਵੇਖਣਾ ਪੈਣਾ, ਉਦੋਂ ਦੀ ਸਥਿਤੀ ਬਾਰੇ ਵੇਖਣਾ ਪੈਣਾ। ਤੇ ਮੈਂ ਤੁਹਾਨੂੰ 12-13 ਸਾਲ ਪਿੱਛੇ ਲੈ ਕੇ ਜਾਣਾ, ਜਦੋਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਉਹਨਾਂ ਦਿਨਾਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨ ਜਿਹੜੇ ਹੁੰਦੇ ਸੀ ਉਹਦੇ ਵਿੱਚ ਰਿਕਾਰਡ ਤੋੜ ਇਕੱਠ ਹੁੰਦਾ ਸੀ।
ਜੀ।
ਮੰਡੀਆਂ ਛੋਟੀਆਂ ਪੈ ਜਾਂਦੀਆਂ ਹੁੰਦੀਆਂ ਸੀ ਤੇ ਇੱਕ ਇੱਕ ਦਿਨ ਦੇ ਵਿੱਚ ਲੱਖ ਲੱਖ, 2-2 ਲੱਖ ਜਿਹੜੀ ਇਹਨਾਂ ਦੀ ਕੈਸਟ ਹੈ ਉਹ ਵਿਕ ਜਾਂਦੀ ਹੁੰਦੀ ਸੀ, ਵੀ ਏਡੇ ਤਗੜੇ ਪੱਧਰ ਦੇ ਉੱਪਰ ਸੀ। ਹੁਣ ਜਿੱਥੇ ਪ੍ਰਮਾਤਮਾ ਨੇ ਏਡੇ ਵੱਡੇ ਵੱਡੇ ਇਕੱਠ ਹੁੰਦੇ ਸੀ ਉੱਥੇ ਸੋਹਣੇ ਸੁਨੱਖੇ ਵੀ ਸੀ, ਆਪਣੀ ਗੱਲ ਰੱਖਣ ਦਾ ਹੁਨਰ ਵੀ ਸੀ। ਦੇਖੋ, ਆਪਣੇ ਜਜ਼ਬਾਤਾਂ ਨੂੰ ਸ਼ਬਦਾਂ ਦੇ ਵਿੱਚ ਪਰੋ ਕੇ ਪੇਸ਼ ਕਰਨਾ ਹਰ ਬੰਦੇ ਦੇ ਕੋਲ ਇਹ ਹੁਨਰ ਨਹੀਂ ਹੁੰਦਾ। ਹੁਣ ਗੱਲ ਰੱਖਣ ਦੀ ਵੀ ਇਹਨਾਂ ਦੇ ਕੋਲ ਸ਼ਕਤੀ ਸੀ, ਦੂਜੇ ਨੰਬਰ ਦੇ ਉੱਪਰ ਸੋਹਣੇ ਸੁਨੱਖੇ ਵੀ ਸੀ, ਇਕੱਠ ਵੀ ਬੜੇ ਤਗੜੇ ਤਗੜੇ ਹੁੰਦੇ ਸੀ, ਵੱਡੇ ਵੱਡੇ ਲੋਕ ਵੀ ਆ ਕੇ ਝੁਕਦੇ ਹੁੰਦੇ ਸੀ। ਹੁਣ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹਾਂ। ਹੁਣ ਉਸ ਸਮੇਂ ਦੇ ਦੌਰਾਨ ਦੇਖੋ, ਮੈਂ ਇਹ ਗੱਲ ਬੜੇ ਸ਼ਬਦਾਂ ਨੂੰ ਸੰਕੋਚ ਕੇ ਲੱਗਾ ਵਾਂ ਆਖਣ, ਕੋਈ ਮਸਕੀਨ ਜੀ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਜਵਾਨੀ ਰੂਪ ਦੀ ਪਰਕਰਮਾ ਕਰਦੀ ਹੈ, ਹੈ ਨਾ? ਹਰ ਕਿਸੇ ਤੇ ਚਲੋ ਇਹ ਗੱਲ ਲਾਗੂ ਨਹੀਂ ਹੋ ਸਕਦੀ, ਪਰ ਬਹੁਤਾਤ ਜਿਹੜੇ ਸੰਸਾਰੀ ਲੋਕ ਨੇ ਉਹਨਾਂ ਦੇ ਉੱਪਰ ਐਸਾ ਪ੍ਰਭਾਵ ਪੈ ਸਕਦਾ ਹੈ। ਹੁਣ ਕਿਸੇ ਬੱਚੀ ਦੇ ਅੰਦਰ ਮੰਨ ਲਓ ਕੋਈ ਐਸਾ ਖਿਆਲ ਆ ਜਾਵੇ ਵੀ ਜੇ ਕਿਤੇ ਇਹਨਾਂ ਦੀ ਮੈਂ ਧਰਮ ਪਤਨੀ ਹੋਵਾਂ, ਜਾਂ ਕਿਤੇ ਇਹਨੇ ਮੇਰੇ ਪਤੀ ਹੋਣ, ਜਾਂ ਕਿਤੇ ਇਹਨਾਂ ਨਾਲ ਮੇਰਾ ਆਨੰਦ ਕਾਰਜ ਹੋ ਜੇ, ਇਹਨਾਂ ਨਾਲ ਮੇਰਾ ਵਿਆਹ ਹੋ ਜੇ, ਇਹ ਮੇਰਾ ਜੀਵਨ ਸਾਥੀ ਬਣ ਜਾਵੇ, ਹੈ ਨਾ? ਕਿਸੇ ਦੇ ਅੰਦਰ ਵੀ ਇਸ ਤਰੀਕੇ ਦਾ ਖਿਆਲ ਆ ਸਕਦਾ ਹੈ। ਮੈਂ ਹੁਣ ਇਹ ਨਹੀਂ ਕਹਿੰਦਾ ਵੀ ਉਸ ਬੱਚੀ ਦੇ ਅੰਦਰ ਇਹੀ ਖਿਆਲ ਸੀ ਜਾਂ ਉਸ ਬੱਚੀ ਨੇ ਜਿੱਦ ਕਰਕੇ ਸੁਸਾਈਡ ਕੀਤੀ ਹੈ ਜਾਂ ਉਹ ਬੱਚੀ ਆ ਕੁਝ ਕਰਨਾ ਚਾਹੁੰਦੀ ਸੀ, ਐਸੀ ਗੱਲ ਮੈਂ ਉਹਦੇ ਤੇ ਇਲਜ਼ਾਮ ਨਹੀਂ ਲਾਉਂਦਾ, ਹੈ ਨਾ? ਕਿਉਂਕਿ ਮੈਨੂੰ ਕੁਝ ਪੁਰਾਣੇ ਜਿਹੜੇ ਉੱਥੋਂ ਦੇ ਸੱਜਣ ਨੇ ਉਹਨਾਂ ਨੇ ਦੱਸਿਆ, ਕਹਿੰਦੇ ਕੁਝ ਬੱਚੀਆਂ ਕਈ ਕਈ ਦਿਨ ਘਰ ਦੇ ਵਿੱਚ ਰੋਟੀ ਨਹੀਂ ਸੀ ਖਾਂਦੀਆਂ ਹੁੰਦੀਆਂ, ਵੀ ਇਹ ਸਾਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿਣਗੇ ਤੇ ਅਸੀਂ ਫੇਰ ਖਾਵਾਂਗੇ। ਤੇ ਕਹਿੰਦੇ ਕਈ ਵਾਰੀ ਮਾਪਿਆਂ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕੋਲ ਲੈ ਕੇ ਆ ਜਾਣਾ ਵੀ ਇਹ ਪ੍ਰਸ਼ਾਦਾ ਨਹੀਂ ਸੀ ਛਕਦੀ ਪਈ ਜੀ, ਇਹ ਕਹਿੰਦੀ ਭਾਈ ਸਾਹਿਬ ਕਹਿਣਗੇ ਤੇ ਫੇਰ ਛਕਾਂਗੇ। ਉਹ ਕਹਿੰਦੇ ਵੀ ਤੁਹਾਡਾ ਪਰਿਵਾਰ ਦਾ ਮਸਲਾ ਹੈ, ਤੁਹਾਡੀ ਧੀ ਹੈ, ਤੁਸੀਂ ਆਪਦੇ ਤਰੀਕੇ ਨਾਲ ਸਮਝਾਓ, ਇਹਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦਾ ਕੀ ਕਹਿਣਾ ਹੈ, ਹੈ ਨਾ?
ਜੀ।
ਹੁਣ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਇਹ ਲੋਕਾਂ ਦੇ ਜ਼ੁਬਾਨ ਤੇ ਆਉਂਦੀਆਂ ਨੇ ਵੀ ਕਿਸੇ ਬੱਚੀ ਦੇ ਮਨ ਦੇ ਵਿੱਚ ਇਹੋ ਜਿਹਾ ਖਿਆਲ ਆ ਜਾਣਾ ਜਾਂ ਕਿਸੇ ਮਾਪਿਆਂ ਦੇ ਮਨ ਦੇ ਵਿੱਚ ਹੀ ਖਿਆਲ ਆ ਜਾਣਾ। ਹੁਣ ਕਿਹੜਾ ਪਿਓ ਚਾਹੁੰਦਾ ਵੀ ਮੇਰੀ ਜਿਹੜੀ ਧੀ ਹੈ ਇਹਨੂੰ ਕੋਈ ਨਸ਼ਈ ਟੱਕਰੇ, ਹੈ ਨਾ, ਇਹਨੂੰ ਕੋਈ ਨੰਗ ਜਵਾਈ ਟੱਕਰੇ ਜਾਂ ਕਲੇਸੀ ਟੱਕਰੇ। ਹਰ ਕੋਈ ਚਾਹੁੰਦਾ ਵੀ ਜਿਵੇਂ ਸਿਆਣੇ ਕਹਿੰਦੇ ਜਿਹਦੀ ਸੁਖੀ ਜਾਈ ਉਹਦੀ ਸੁਖੀ ਮਾਈ, ਹੈ ਨਾ? ਹਰ ਕੋਈ ਚਾਹੁੰਦਾ ਵੀ ਸਾਨੂੰ ਜਵਾਈ ਚੰਗਾ ਹੋਵੇ। ਹੁਣ ਕੱਲੀ ਇਹ ਬੱਚੀ ਦਾ ਖਿਆਲ ਨਹੀਂ, ਕਿਸੇ ਮਾਪੇ ਦਾ ਖਿਆਲ ਵੀ ਹੋ ਸਕਦਾ ਹੈ, ਹੈ ਨਾ? ਇਹੋ ਜਿਹੀਆਂ ਘਟਨਾਵਾਂ ਉੱਥੇ ਆਮ ਹੀ ਲੋਕਾਂ ਦੇ ਕੋਲੋਂ ਸੁਣਨ ਦੇ ਵਿੱਚ ਆਈਆਂ ਨੇ। ਪਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿੰਦੇ ਬੜੇ ਸੰਜਮ ਦੇ ਵਿੱਚ ਰਹਿੰਦੇ ਹੁੰਦੇ ਸੀ ਤੇ ਗੱਲ ਆਮ ਕਹਿੰਦੇ ਹੁੰਦੇ ਸੀ ਵੀ ਇਹ ਤੁਹਾਡਾ ਪਰਿਵਾਰਕ ਮਸਲਾ ਹੈ, ਕੋਈ ਚੰਗਾ ਯੋਗ ਵਰ ਵੇਖ ਕੇ ਜੇ ਧੀ ਯੋਗਤਾ ਰੱਖਦੀ ਹੈ ਵਿਆਹ ਦੀ ਤੇ ਇਹਨੂੰ ਭਾਈ ਵਿਆਹ ਦੇਣਾ ਚਾਹੀਦਾ ਹੈ। ਹੁਣ ਗੱਲ ਨੂੰ ਬੜੇ ਧਿਆਨ ਦੇ ਨਾਲ ਸਮਝੋ, ਇਹ ਘਟਨਾ ਜਿਹੜੀ ਹੈ ਇਹ ਕੁੜੀ ਨੇ ਕਿਉਂ ਸੁਸਾਈਡ ਕੀਤੀ, ਹੈ ਨਾ, ਇਸ ਚੀਜ਼ ਬਾਰੇ ਤੇ ਹੁਣ ਕੁੜੀ ਨੇ ਦੱਸਣਾ ਸੀ। ਅੱਜ ਉਹ ਕੁੜੀ ਦੁਨੀਆ ਦੇ ਵਿੱਚ ਨਹੀਂ, ਪਰ ਕੁੜੀ ਨੇ ਜ਼ਹਿਰ ਖਾਧਾ, ਇਹ ਗੱਲ ਬੜੀ ਕਲੀਅਰ ਹੈ, ਪਰ ਕਿਉਂ ਖਾਧਾ ਜਿਹਨੇ ਦੱਸਣਾ ਸੀ ਉਹ ਚਲੀ ਗਈ, ਸਵਾਲ ਪਿੱਛੇ ਛੱਡ ਗਈ। ਹੁਣ ਇੱਕ ਚੀਜ਼ ਬੜੀ ਪਿਆਰੀ ਜਿਹੀ ਸਮਝਿਆ ਜੇ, ਜਿਹੜਾ ਜ਼ਹਿਰ ਖਾਧਾ ਇਹ ਖਾਧਾ ਗੇਟ ਦੇ ਉੱਤੇ ਤੇ ਗੇਟ ਕਿੱਥੇ ਹੈ?
ਜੀ।
ਇਹ ਹੈ ਜੀ ਪਟਿਆਲਾ ਭਵਾਨੀਗੜ੍ਹ ਰੋਡ ਦੇ ਉੱਪਰ ਹਾਈਵੇ ਦੇ ਲਾਗੇ। ਉੱਥੇ ਹਰ ਸਮੇਂ ਟਰੱਕ ਹੁੰਦੇ ਨੇ, ਗੱਡੀਆਂ ਹੁੰਦੀਆਂ ਨੇ, ਸੰਗਤ ਆਮ ਹੀ ਉਸ ਸਮੇਂ ਰਹਿੰਦੀ ਹੁੰਦੀ ਸੀ। ਕਰੀਬ 12-13 ਸਾਲ ਪਹਿਲਾਂ ਮੈਂ ਵੀ ਉਸ ਰੋਡ ਤੋਂ ਕਈ ਵਾਰੀ ਲੰਘਿਆ ਵਾਂ। ਦੁਕਾਨਾਂ ਵਾਲੇ ਵੀ ਹੁੰਦੇ ਸੀ। ਹੁਣ ਜਿਹੜੀ ਗੱਲ ਚੱਲਦੀ ਪਈ ਏ ਵੀ ਜ਼ਬਰਦਸਤੀ ਕਰਕੇ ਜਾਂ ਰੇਪ ਕਰਕੇ ਕੁੜੀ ਦਾ ਕਤਲ ਕਰ ਦਿੱਤਾ ਗਿਆ, ਜੇ ਉੱਥੇ ਕਤਲ ਹੋਇਆ ਹੋਵੇ ਤੇ ਏਡੇ ਵੱਡੇ ਇਕੱਠ ਨੂੰ ਪਤਾ ਹੀ ਨਾ ਲੱਗਾ, ਗੱਡੀਆਂ ਵਾਲਿਆਂ ਨੂੰ ਪਤਾ ਨਾ ਲੱਗਾ, ਟਰੱਕਾਂ ਵਾਲਿਆਂ ਨੂੰ ਪਤਾ ਨਾ ਲੱਗਾ, ਭਵਾਨੀਗੜ੍ਹ ਰੋਡ ਦੇ ਉੱਪਰ ਰਾਹੀਆਂ ਪਾਂਦੀਆਂ ਨੂੰ ਪਤਾ ਨਾ ਲੱਗਾ, ਦੁਕਾਨਾਂ ਵਾਲਿਆਂ ਨੂੰ ਪਤਾ ਹੀ ਨਾ ਲੱਗਾ, ਹੈ ਨਾ? ਹੁਣ ਆ ਜਾਓ ਅਗਲੇ ਪਾਸੇ, ਹੁਣ ਆਉਂਦੇ ਆਪਾਂ ਜੀ ਪੋਸਟਮਾਰਟਮ ਦੇ ਉੱਪਰ। ਹੁਣ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਨਾ ਤੇ ਰੇਪ ਦੀ ਪੁਸ਼ਟੀ ਹੁੰਦੀ ਹੈ, ਨਾ ਜ਼ਬਰਦਸਤੀ ਦੀ ਪੁਸ਼ਟੀ ਹੁੰਦੀ ਹੈ, ਨਾ ਕੁੱਟ ਮਾਰ ਦੀ ਪੁਸ਼ਟੀ ਹੁੰਦੀ ਹੈ, ਜਾਂ ਇੰਜ ਕਹਿ ਲਓ ਵੀ ਕਤਲ ਦੀ ਪੁਸ਼ਟੀ ਵੀ ਨਹੀਂ ਹੁੰਦੀ, ਜ਼ਹਿਰ ਖਾਧੇ ਦੀ ਪੁਸ਼ਟੀ ਹੁੰਦੀ ਪਈ ਹੈ, ਹੈ ਨਾ?
ਹੁਣ ਜਿਹੜਾ ਪੋਸਟਮਾਰਟਮ ਹੈ, ਉਹਦੇ ਵਿੱਚ ਕਿਸੇ ਪ੍ਰਕਾਰ ਰੇਪ ਦੀ ਪੁਸ਼ਟੀ ਜਾਂ ਕਿਸੇ ਪ੍ਰਕਾਰ ਉਸ ਬੱਚੀ ਦੇ ਨਾਲ ਜ਼ਬਰਦਸਤੀ ਦੀ ਪੁਸ਼ਟੀ ਨਹੀਂ ਹੁੰਦੀ। ਹੁਣ ਥੋੜ੍ਹਾ ਜਿਹਾ ਹੋਰ ਅੱਗੇ ਆ ਜਾਓ, ਜਿਹੜਾ ਬੰਦਾ ਦੀਪਨ ਜੀ ਰੇਪ ਕਰੇਗਾ ਜਾਂ ਉਸ ਬੱਚੀ ਦਾ ਕਤਲ ਕਰੇਗਾ, ਅੰਦਾਜ਼ਾ ਲਾ ਕੇ ਵੇਖੋ ਵੀ ਉਹ ਪੋਸਟਮਾਰਟਮ ਹੋਣ ਦੇਵੇਗਾ? ਕਦੀ ਵੀ ਨਹੀਂ ਹੋਣ ਦੇਵੇਗਾ। ਉਹਦਾ ਪੂਰਾ ਜ਼ੋਰ ਇਸ ਗੱਲ ਦੇ ਉੱਪਰ ਲੱਗਾ ਹੋਵੇਗਾ ਵੀ ਪੋਸਟਮਾਰਟਮ ਨਾ ਹੋਵੇ, ਲੜਕੀ ਦਾ ਛੇਤੀ ਤੋਂ ਛੇਤੀ ਸੰਸਕਾਰ ਕੀਤਾ ਜਾਵੇ। ਜਿੰਨੀ ਛੇਤੀ ਸੰਸਕਾਰ ਹੋਵੇਗਾ, ਓਨੀ ਛੇਤੀ ਐਵੀਡੈਂਸ ਜਿਹੜੇ ਨੇ ਖਤਮ ਹੋ ਜਾਣਗੇ। ਉਹ ਪੈਸੇ ਦੇ ਕੇ ਪਰਿਵਾਰ ਨੂੰ ਵੀ ਚੁੱਪ ਕਰਵਾਵੇਗਾ, ਉਹ ਕੇਸ ਨੂੰ ਰਫਾ ਦਫਾ ਕਰਨ ਦਾ ਹਰ ਹੀਲਾ ਵਰਤੇਗਾ। ਪਰ ਇਹ ਤਾਂ ਸਾਰਾ ਕੁਝ ਪੁਲਿਸ ਦੇ ਹੱਥੀਂ ਹੋਇਆ। ਅੰਦਾਜ਼ਾ ਲਾ ਕੇ ਵੇਖੋ ਵੀ ਜੇ ਇਸ ਤਰੀਕੇ ਦੀ ਕੋਈ ਘਟਨਾ ਹੁੰਦੀ ਜਾਂ ਘਟਨਾ ਦੇ ਵਿੱਚ ਸੱਚਾਈ ਹੁੰਦੀ ਤੇ ਬੰਦਾ ਪੁਲਿਸ ਨੂੰ ਇਨਵੋਲਵ ਕਿਉਂ ਹੋਣ ਦੇਵੇਗਾ? ਬੰਦਾ ਪਰਿਵਾਰ ਨੂੰ ਪੈਸੇ ਦੇ ਕੇ ਜਾਂ ਕਿਸੇ ਵੀ ਪ੍ਰਕਾਰ ਦਾ ਪ੍ਰੈਸ਼ਰ ਪਾ ਕੇ, ਕਿਸੇ ਵੀ ਤਰੀਕੇ ਆਪਦੀ ਜਿਹੜੀ ਪਾਵਰ ਹੈ ਉਹਦੀ ਵਰਤੋਂ ਕਰਕੇ ਦਬਾ ਦਬ ਚੁੱਪ ਕਰਵਾ ਕੇ ਸੰਸਕਾਰ ਕਰਵਾਵੇਗਾ, ਪਰ ਉਹਨਾਂ ਤੇ ਐਸਾ ਕੁਝ ਵੀ ਨਹੀਂ ਕਿਹਾ। ਦੂਜੀ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹੁੰਦਾ ਵਾਂ, ਇਹ ਨਾ ਤੁਸੀਂ ਸ਼ਾਇਦ ਮੈਨੂੰ ਜਿੱਥੋਂ ਤੱਕ ਜੇ ਭੁਲੇਖਾ ਨਾ ਪੈਂਦਾ ਹੋਵੇ, ਇਹ ਘਟਨਾ ਸ਼ਾਇਦ ਉਹਨਾਂ ਨੇ ਦੀਵਾਨ ਦੇ ਵਿੱਚ ਕਿਸੇ ਦੇ ਵਿੱਚ ਸੁਣਾਈ ਵੀ ਹੈ। ਜੇ ਕਿਤੇ ਪੁਰਾਣੀਆਂ ਕੈਸਟਾਂ ਜਾਂ ਪੁਰਾਣੀਆਂ ਸੀਡੀਆਂ ਖੰਗਾਲੀਆਂ ਜਾਣ ਜਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਜਿੰਨਾ ਵੀ YouTube ਤੇ ਪਿਆ ਹੋਇਆ ਹੈ ਜਾਂ ਟੀ ਸੀਰੀਜ਼ ਕੋਲ ਪਿਆ, ਉਹਦੇ ਵਿੱਚ ਸ਼ਾਇਦ ਇਹ ਗੱਲ ਖੁੱਲ੍ਹ ਕੇ ਸਾਹਮਣੇ ਆ ਜਾਵੇ। ਇਹਦੀ ਨਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਇੱਕ ਖਾਸੀਅਤ ਹੈ, ਉਹ ਕੋਈ ਵੀ ਮੁੱਦਾ ਹੁੰਦਾ ਉਹ ਸਟੇਜ ਤੇ ਬੋਲ ਦਿੰਦਾ ਹੈ। ਭਾਵੇਂ ਕਿ ਕੁਝ ਲੋਕ ਇਹਨੂੰ ਬੜਾ ਭੈੜਾ ਮੰਨਦੇ ਨੇ, ਲਓ ਜੀ ਆਹ ਦੇਖੋ ਜੀ ਮੋਬਾਈਲ ਦਾ ਲੱਗਾ ਤੇ ਉਹ ਮੋਬਾਈਲ ਲੈ ਕੇ ਬਹਿ ਗਿਆ ਜੀ, ਮੈਂ ਜੀ ਕੋਈ ਕਰੋੜਾਂ ਦਾ ਮੋਬਾਈਲ ਮੇਰੇ ਕੋਲ ਹੈ ਨਹੀਂ, ਉਹ ਚੋਰੀ ਹੋਈ ਜੀ, ਉਹ ਮੁੱਦਾ ਲੈ ਕੇ ਬਹਿ ਗਿਆ। ਮੈਨੂੰ ਲੱਗਦਾ ਵੀ ਕੁਝ ਗੱਲਾਂ ਜਿਹੜੀਆਂ ਸੰਗਤ ਵਿੱਚ ਕਲੈਰਿਟੀ ਹੋ ਜਾਣੀ ਚਾਹੀਦੀ ਹੈ। ਮੇਰੇ ਖਿਆਲ ਦੇ ਵਿੱਚ ਜਿੱਥੋਂ ਤੱਕ ਮੈਨੂੰ ਭੁਲੇਖਾ ਹੋ ਸਕਦਾ, ਮੇਰੇ ਕੰਨ ਏਡੀ ਛੇਤੀ ਭੁਲੇਖਾ ਨਹੀਂ ਖਾਂਦੇ, ਮੈਨੂੰ ਲੱਗਦਾ ਵੀ ਇਸ ਘਟਨਾ ਬਾਰੇ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਵੀ ਭਾਈ ਕੁੜੀ ਨੇ ਗੇਟ ਤੇ ਜ਼ਹਿਰ ਖਾਧਾ। ਇਹ ਘਟਨਾ ਦਾ ਸੰਗਤ ਦੇ ਵਿੱਚ ਉਹਨਾਂ ਨੇ ਕੋਈ ਵੇਰਵਾ ਜ਼ਰੂਰ ਦਿੱਤਾ ਹੈ। ਜਿਹੜਾ ਬੰਦਾ ਇਸ ਤਰੀਕੇ ਇਨਵੋਲਵ ਹੋਵੇਗਾ, ਉਹ ਕਦੀ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਿਉਂ ਛੇੜੇਗਾ? ਅਗਲਾ ਕਹਿੰਦਾ ਗੱਲ ਯਾਰ ਨੱਪੀ ਜਾਣ ਦਿਓ, ਨੱਪ ਕੇ ਰੱਖੋ, ਢੱਕ ਕੇ ਰੱਖੋ। ਹੁਣ ਮੈਂ ਆਪਣੇ ਗੁਣਾਂ ਨੂੰ ਤੇ ਉਛਾਲਾਂਗਾ, ਪਰ ਔਗਣ ਤੇ ਆਪਣੇ ਢੱਕ ਕੇ ਰੱਖਾਂਗਾ। ਜੇ ਉਸ ਬੰਦੇ ਨੇ ਔਗਣ ਕੀਤਾ ਹੁੰਦਾ ਤੇ ਸੰਗਤ ਦੇ ਵਿੱਚੋਂ ਦੱਸਦਾ ਕਿਉਂ, ਹੈ ਨਾ? ਨੰਬਰ 2 ਦੇ ਉੱਪਰ ਆਪਾਂ ਇੱਕ ਚੀਜ਼ ਨੂੰ ਹੋਰ ਦੀਪਨ ਜੀ ਮਾੜਾ ਜਿਹਾ ਸਮਝਣ ਦਾ ਇੱਕ ਯਤਨ ਕਰੀਏ, ਬੜੇ ਧਿਆਨ ਦੇ ਨਾਲ ਗੱਲ ਨੂੰ ਸੁਣਿਆ ਜੇ। ਜਿਨ੍ਹਾਂ ਦਿਨਾਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਪੂਰੀ ਤੂਤੀ ਬੋਲਦੀ ਸੀ ਨਾ, ਮੈਨੂੰ ਕੁਝ ਸੱਜਣਾਂ ਨੇ ਦੱਸਿਆ, ਕਹਿੰਦੇ ਵੀ ਜੇ ਦੀਵਾਨ ਤੇ ਜਾਣਾ ਹੁੰਦਾ ਸੀ, ਮੰਨ ਲਓ 4 ਘੰਟੇ ਦਾ ਸਫ਼ਰ ਹੈ, ਤੇ ਕਹਿੰਦੇ 4 ਘੰਟੇ ਬੱਸ ਦੇ ਵਿੱਚ ਜਿਹੜੇ ਬੈਠੇ ਹੋਏ ਸਿੰਘ ਸੀ, ਕੋਈ ਗੱਲਾਂ ਨਹੀਂ ਸੀ ਕਰਦਾ, ਉਹ ਨੇਮ ਕਰਦੇ ਜਾਂਦੇ ਹੁੰਦੇ ਸੀ, ਉਹ ਸਿਮਰਨ ਕਰਦੇ ਜਾਂਦੇ ਹੁੰਦੇ ਸੀ। ਤੇ ਕਹਿੰਦੇ ਨਾਲ ਹੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਗੱਡੀ ਲਾਈ ਹੁੰਦੀ ਸੀ ਵੀ ਜੇ ਕਿਤੇ ਕੋਈ ਪਤਾ ਨਹੀਂ ਸੀ ਲੱਗਦਾ ਕਿਹੜੇ ਵੇਲੇ ਗੱਡੀ ਅਗਲੇ ਪਾਸੇ ਲਾ ਕੇ ਤੇ ਬੱਸ ਦੇ ਵਿੱਚ ਆ ਜਾਂਦੇ ਹੁੰਦੇ ਸੀ ਵੀ ਕੋਈ ਕਿਸੇ ਪ੍ਰਕਾਰ ਕੋਈ ਰਿਕਾਰਡ ਤੇ ਨਹੀਂ ਲਾ ਕੇ ਬੈਠਾ, ਕੋਈ ਗੰਦਾ ਗਾਣਾ ਤੇ ਨਹੀਂ ਸੁਣਦਾ ਪਿਆ, ਮੈਂ ਅੰਦਰ ਜਾ ਕੇ ਵੇਖਾਂ। ਵੀ ਇੰਨਾ ਧਿਆਨ ਰੱਖਦੇ ਹੁੰਦੇ ਸੀ। ਜਿੱਥੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਜੇ ਪਤਾ ਸੀ, ਜੇ ਦੇਖੋ ਬੰਦੇ ਨੂੰ ਜੇ ਸ਼ੋਹਰਤ ਪ੍ਰਮਾਤਮਾ ਨੇ ਦਿੱਤੀ ਹੈ ਤੇ ਉਹਨੂੰ ਬੜੀਆਂ ਚੀਜ਼ਾਂ ਬਾਰੇ ਖਿਆਲ ਵੀ ਹੁੰਦਾ ਹਰ ਬੰਦਾ, ਨਹੀਂ ਤੇ ਦੁਨੀਆ ਮੋਢਿਆਂ ਤੋਂ ਥੁੱਕਦੀ ਹੈ। ਪਰ ਉਹ ਸ਼ਖਸ ਨੇ ਜਿੱਥੇ ਉਹਦੀ ਰਿਹਾਇਸ਼ ਹੁੰਦੀ ਸੀ, ਜਿੱਥੇ ਉਹਦਾ ਟਿਕਾਣਾ ਹੁੰਦਾ ਸੀ, ਉੱਥੇ ਉਹਨਾਂ ਨੇ ਚੜ੍ਹਦੀ ਕਲਾ ਵਾਲੇ ਸਿੰਘ ਪਹਿਰਾ ਦਿੰਦੇ ਹੁੰਦੇ ਸੀ ਉੱਥੇ ਰਾਤ ਨੂੰ, ਵੀ ਕੋਈ ਅੰਦਰ ਐਂਟਰੀ ਨਾ ਕਰ ਜੇ, ਔਰ ਉੱਥੇ ਕੋਈ ਦਾਖਲਾ ਹੁੰਦਾ ਨਹੀਂ ਸੀ, ਇੰਨਾ ਤਗੜਾ ਪਹਿਰਾ ਰੱਖਿਆ ਜਾਂਦਾ ਹੁੰਦਾ ਸੀ। ਮੈਂ ਕਹਿੰਦਾ ਵੀ ਚਲੋ ਅੱਜ ਉਸ ਸਮੇਂ ਤੇ ਚਲੋ ਸੰਪਰਦਾਈਆਂ ਦੇ ਨਾਲ ਵੀ ਚੰਗੀ ਸੀ, ਨਿਹੰਗ ਸਿੰਘ ਜਥੇਬੰਦੀਆਂ ਨਾਲ ਵੀ ਚੰਗੀ ਸੀ, ਟਕਸਾਲ ਨਾਲ ਵੀ ਚੰਗੀ ਸੀ, ਤੇ ਬੜੇ ਐਸੇ ਨੇ ਟਕਸਾਲੀਆਂ ਦੇ ਘਰ ਦੇ ਵਿੱਚ ਵੀ ਉਹ ਠਹਿਰੇ ਹੋਣਗੇ, ਸੰਪਰਦਾਈਆਂ ਦੇ ਘਰ ਦੇ ਵਿੱਚ ਵੀ ਠਹਿਰੇ ਹੋਣਗੇ, ਜਿਹੜੇ ਅੱਜ ਉਹਨਾਂ ਦੇ ਕੱਟੜ ਵਿਰੋਧੀ ਨੇ। ਮੈਂ ਨਹੀਂ ਸੁਣਿਆ ਕਦੀ ਕਿਸੇ ਸੰਪਰਦਾਈ ਨੇ ਵੀ ਕਿਹਾ ਹੋਵੇ ਵੀ ਸਾਡੇ ਘਰ ਠਹਿਰੇ ਸੀ ਤੇ ਕੁੜੀ ਨਾਲ ਆਹ ਕੁਝ ਕਰ ਦਿੱਤਾ, ਜਾਂ ਕਿਸੇ ਟਕਸਾਲੀ ਸਿੰਘ ਨੇ ਕਿਹਾ ਹੋਵੇ ਵੀ ਸਾਡੇ ਘਰ ਠਹਿਰੇ ਸੀ ਵੀ ਲੜਕੀ ਤੇ ਇਤਰਾਜ਼ਯੋਗ ਇਹਨਾਂ ਨੇ ਕੋਈ ਇਸ਼ਾਰੇ ਕੀਤੇ, ਐਸੀ ਗੱਲ ਤੇ ਉਹਨਾਂ ਵੱਲੋਂ ਵੀ ਸਾਹਮਣੇ ਨਹੀਂ ਆਈ। ਇਹਦਾ ਮਤਲਬ ਵੀ ਜਿਹੜੇ ਵਿਰੋਧੀ ਨੇ ਇਲਜ਼ਾਮ ਤੇ ਲਾਉਂਦੇ ਨੇ, ਪਰ ਵਿਰੋਧੀਆਂ ਨੇ ਵੀ ਅਜੇ ਤੱਕ ਉਹਨਾਂ ਦੇ ਕਰੈਕਟਰ ਦੇ ਉੱਪਰ ਇਹੋ ਜਿਹਾ ਇਲਜ਼ਾਮ ਨਹੀਂ ਲਾਇਆ। ਹੁਣ ਇੱਥੋਂ ਸਾਨੂੰ ਕਾਫੀ ਗੱਲਾਂ ਜਿਹੜੀਆਂ ਨੇ ਸਾਫ਼ ਹੋ ਜਾਂਦੀਆਂ ਨੇ। ਨੰਬਰ 2, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਰਿਹਾਇਸ਼, ਕਿਉਂਕਿ ਮੈਂ ਤੇ ਕਈ ਵਾਰੀ ਗਿਆ ਵਾਂ ਉੱਥੇ, ਮਾਤਾ ਜੀ ਅਕਾਲ ਚਲਾਣਾ ਕੀਤੇ ਸੀ, ਮੈਂ ਅਫਸੋਸ ਕਰਨ ਦੇ ਲਈ ਗਿਆ ਵਾਂ।
ਜੀ।
ਹੁਣ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਰਿਹਾਇਸ਼ ਜਿੱਥੇ ਉਹ ਰਹਿੰਦੇ ਨੇ, ਤੇ ਜਿਸ ਗੇਟ ਦੇ ਉੱਪਰ ਲੜਕੀ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕੀਤੀ ਹੈ, ਸੁਸਾਈਡ ਕੀਤੀ ਹੈ, ਉਹਦਾ ਡਿਸਟੈਂਸ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਡਿਸਟੈਂਸ ਹੈ, ਫਰਕ ਬਹੁਤ ਜ਼ਿਆਦਾ ਆ।
ਜੀ।
ਹੁਣ ਗੱਲ ਨੂੰ ਦੋ ਤਿੰਨ ਚੀਜ਼ਾਂ ਨੂੰ ਸਮਝਿਆ ਜੇ, ਜਿਹੜੀ ਗੱਲ ਆਪਾਂ ਕਹਿੰਦੇ ਪਏ ਆ। ਹੁਣ ਦੇਖੋ ਕਈ ਵਾਰੀ ਨਾ ਇਹ ਗੱਲ ਇਕੱਲੀ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਆਪਾਂ ਲਾਗੂ ਨਹੀਂ ਕਰਦੇ, ਇਹਨੂੰ ਜੇ ਆਪਾਂ ਹੋਰ ਵੀ ਕਿਸੇ ਪਾਸੇ ਲੈ ਕੇ ਚੱਲੀਏ ਨਾ ਗੱਲ ਨੂੰ, ਤੇ ਆਪਾਂ ਕਲਾਕਾਰ ਨੇ ਜਾਂ ਫਿਲਮੀ ਅਦਾਕਾਰ ਨੇ ਜਾਂ ਹੋਰ ਵੀ ਜਿੰਨੀ ਪ੍ਰਕਾਰ ਦੇ ਹੁੰਦੇ ਨੇ, ਉਹਨਾਂ ਦੇ ਉੱਪਰ ਵੀ ਦੁਨੀਆ ਫਿਦਾ ਹੋ ਜਾਂਦੀ ਏ, ਉਹਦੇ ਵਿੱਚ ਉਹਨਾਂ ਦੇ ਫੈਨ ਹੁੰਦੇ ਨੇ, ਉਹਦੇ ਵਿੱਚ ਕੁੜੀਆਂ ਵੀ ਹੁੰਦੀਆਂ ਨੇ ਕਈ ਵਾਰੀ, ਹਨਾ।
ਜੀ।
ਹੁਣ ਮੰਨ ਲਓ ਵੀ ਇੱਕ ਐਕਟਰ ਹੈ, ਉਹ ਬੰਬਈ ਦੇ ਵਿੱਚ ਐਕਟਿੰਗ ਕਰਦਾ ਪਿਆ ਜਾਂ ਕੁਝ ਉੱਥੇ ਕਰਦਾ ਪਿਆ
ਜੀ।
ਤੇ ਉਹ ਹੁਣ ਉੱਥੇ ਬੈਠਾ ਆ, ਕੋਈ ਲੜਕੀ ਉਹਨਾਂ ਦੇ ਉੱਪਰ ਫਿਦਾ ਹੋ ਜਾਂਦੀ ਹੈ, ਜਾਂ ਲੜਕੀ ਕਹਿੰਦੀ ਮੈਂ ਇਸ ਸ਼ਖਸ ਨਾਲ ਵਿਆਹ ਕਰਾਉਣਾ, ਜੇ ਇਹਦੇ ਨਾਲ ਮੇਰਾ ਵਿਆਹ ਨਹੀਂ ਹੁੰਦਾ ਮੈਂ ਮਰ ਜਾਂਦੀ ਹਾਂ। ਮੰਨ ਲਓ ਚੰਡੀਗੜ੍ਹ ਦੇ ਵਿੱਚ ਮਰ ਜਾਂਦੀ ਹੈ ਤੇ ਬੰਬੇ ਬੈਠੇ ਉਹ ਐਕਟਰ ਦਾ ਕੀ ਕਸੂਰ ਹੈ ਭਾਈ? ਉਹਦਾ ਕੀ ਇਹ ਦੋਸ਼ ਹੈ ਵੀ ਪਰਮਾਤਮਾ ਨੇ ਉਹਨੂੰ ਹੁਨਰ ਦਿੱਤਾ ਸੀ ਜਾਂ ਉਹ ਸੋਹਣਾ ਸੁਨੱਖਾ ਸੀ ਜਾਂ ਉਹਦੇ ਕੋਲ ਕਾਬਲੀਅਤ ਸੀ? ਸੋ ਬੜੀਆਂ ਗੱਲਾਂ ਵਿਚਾਰਨ ਵਾਲੀਆਂ ਨੇ ਇਸ ਘਟਨਾ ਦੇ ਵਿੱਚ। ਮੈਨੂੰ ਭਾਈ ਰਣਜੀਤ ਸਿੰਘ ਜੀ ਹਰ ਪਾਸੇ ਤੋਂ ਬੜੇ ਨਿਰਦੋਸ਼ ਨਜ਼ਰ ਆਉਂਦੇ ਨੇ। ਬਾਕੀ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਬਈ ਇਹ ਕੁਝ ਸਮੇਂ ਬਾਅਦ ਗੱਲਾਂ ਆਪਣੇ ਆਪ ਸਾਫ਼ ਹੋ ਜਾਂਦੀਆਂ ਨੇ, ਕੁਝ ਗੱਲਾਂ ਵਕਤ ਦੀ ਗਰਭ ਦੇ ਵਿੱਚ ਹੁੰਦੀਆਂ ਨੇ। ਅੱਜ ਹੀ ਇਹ ਗੱਲ ਕਿਉਂ ਸਾਹਮਣੇ ਆਈ ਹੈ, ਸਵਾਲ ਪੈਦਾ ਹੋ ਗਿਆ। 12-13 ਸਾਲ ਪੁਰਾਣੀ ਘਟਨਾ ਆ, ਇਹ ਵੀ ਚੀਜ਼ਾਂ ਆਪਣੇ ਆਪ ਦੇ ਵਿੱਚ ਬੜੀਆਂ ਵਿਚਾਰਨ ਵਾਲੀਆਂ ਨੇ। ਜੀ।
ਜੀ। Makhu ਸਾਹਿਬ, ਇੱਕ ਸਵਾਲ ਮੇਰੇ ਮਨ ਦੇ ਵਿੱਚ ਆਇਆ ਸੀਗਾ ਕਿ ਕਾਫੀ ਲੋਕ ਉਹਨੂੰ ਫੋਲੋ ਕਰਦੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ, ਜਦੋਂ ਇਹੋ ਜਿਹਾ ਇਲਜ਼ਾਮ ਲੱਗ ਜਾਂਦਾ ਹੈ, ਤੁਹਾਨੂੰ ਲੱਗਦਾ ਨਹੀਂ ਕਿ ਇਹਦਾ ਫਰਕ ਤਾਂ ਪੈਂਦਾ ਹੀ ਹੈ?
ਹੂੰ
ਉਹ ਇਲਜ਼ਾਮ ਆਪਣਾ ਕੰਮ ਤਾਂ ਕਰੀ ਜਾਂਦੇ ਨੇ, ਚਾਹੇ ਉਹਨਾਂ ਨੇ ਖੁਦ ਵੀਡੀਓ ਬਣਾ ਕੇ ਕਹਿ ਤਾ ਕਿ ਕੁਝ ਮਹੀਨਿਆਂ ਦਿਨਾਂ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਵੇਗਾ, ਪਰ ਇਲਜ਼ਾਮ ਆਪਣੇ ਆਪ 'ਚ ਇਲਜ਼ਾਮ ਹੁੰਦੇ ਨੇ।
ਹੂੰ
ਉਹ ਕਹਿ ਲਓ ਕਿ ਕਿਤੇ ਨਾ ਕਿਤੇ ਤੁਹਾਡੇ ਕਰੈਕਟਰ ਨੂੰ ਚਾਹੇ ਜ਼ਿਆਦਾ ਨਾ ਕੁਛ ਖਰਾਬ ਨਾ ਪਾਉਣ, ਤੁਹਾਡੀ ਇਮੇਜ ਨੂੰ ਕਿਤੇ ਨਾ ਕਿਤੇ ਘਾਟ ਲਾਈ ਦਿੰਦੇ ਨੇ ਨਾ।
ਨਹੀਂ, ਕਈ ਵਾਰੀ ਇਹ ਤੁਹਾਡੀ ਗੱਲ ਨਾਲ ਇਹ ਗੱਲ ਦਾ ਮੈਂ ਸਹਿਮਤੀ ਰੱਖਦਾ ਵਾਂ, ਇਸ ਚੀਜ਼ ਦਾ ਫਰਕ ਪੈਂਦਾ ਹੁੰਦਾ ਆ, ਸੰਗਤ ਦੇ ਵਿੱਚ ਗੱਲ ਚੱਲਦੀ ਹੁੰਦੀ ਹੈ, ਹੈਨਾ।
ਹਾਂ।
پر میرے خیال دے وچ جے اک ویڈیو کسے دی عزت خراب کر دیندی اے یا ਬੰਦਾ کہندا وی میری عزت مٹی ہو گئی، تے سمجھو عزت نہیں سی، اوہ ہوا ای سی، ہے نا؟ عزت جیہڑی ہوندی اے، عزت اپنے آپ دے وچ اک شبد بہت وڈا ہوندا آ۔ کسے دی ویڈیو نال یا کسے دے بولن نال، کسے دے دوشاں دے نال عزت جیہڑی کدی اڈدی نہیں ہوندی۔ نمبر 2 دے اپر چیزاں جیہڑیاں نیں آؤن والے وقت دے وچ بڑے آرام دے نال صاف ہو جان گیاں۔ ایہناں چیزاں بارے ویروا جیہڑا آ اوہناں نے وی دتا آ، تے اوہناں دے جیہڑے خاص کر کے نال جڑے ہوئے نیں، جیہڑے اوہناں دا سدھانتک پرچار سندے نیں، ہے نا، اوہناں نوں وی اپیل کیتی وی بھائی حوصلے دے وچ رہو، گلاں اپنے آپ صاف ہو جان گیاں۔ ایہدے وچ ہو سکدا وی کسے ایجنسی دا ہتھ ہووے یا جیہڑے اوہناں دے ورودھی نیں اوہناں دا ہتھ ہووے۔ ہاں جی۔ بڑا کچھ ایہہ چیزاں صاف ہو جان گیاں، آؤن والے سمیں دے وچ بڑا کچھ پتہ لگ جائے گا۔
جی ہاں جی، makhu صاحب، تہاڈا دھنواد کردے ہاں، ساڈے نال جڑدے ہو تسیں۔ کہہ لو کہ ہمیشہ ہی تسیں جانے جاندے ہو اپنے بے باک تے کہہ لو کہ بناں کسے خوف توں اپنے وچار، تسیں سپشٹ وچار جو ہوندے نیں، نرپکھ وچار ہوندے نیں، درشکاں دے اگے رکھدے ہو۔ ਧੰਨਵਾਦ ساڈے نال جڑن دے لئی جی۔
بہت بہت مہربانی ہے جی، ست شری اکال جی۔
ਸਤਿ ਸ਼੍ਰੀ ਅਕਾਲ ਜੀ।
ہاں جی زکریا۔
جی۔
تہانوں کی لگیا کہ ایہہ، میں تے harpreet singh makhu بھائی جیہڑے نا، بالکل صحیح گل کیتی اے۔
ایہناں نے بالکل سچی گل
ہاں جی، کیتی اے، کیونکہ میں اوہناں دیاں ویڈیو دیکھنا، میرے چینل تے دوسرے تے بہت زیادہ ویڈیو اوہناں دیاں پئیاں نیں۔ چھوٹا جیہا چینل اے، اسیں کوشش کری دی اے اوہناں the positive image ای ایہو جیہیاں نیگیٹو ویڈیو جیہڑیاں اوہناں دے خلاف بنیاں، اسیں کدی نہیں لے کے آئے، کیونکہ سانوں پتہ اے کہ ایہہ ہوا اے، کیونکہ جدوں اک بندہ شہرت تے پہنچدا نا، اوہدے خلاف انج دیاں گلاں ہوندیاں نیں۔
لوکاں نوں دکھایا جاوے۔ یا بڑی ماڑی گل ایہہ وے کہ اک پرچارک اے، اوہ لوکاں نوں سدھے راستے تے لے کے آ رہیا، ہاں جی۔ لوکاں نوں زندگی گزارن دا طریقہ دس رہیا تے اوہدے اتے لوک کس طرح، اوہناں دے ورودھی یا اوہناں دے مخالف لوک جیہڑے نیں، اوہناں تے کس طرح مطلب کہ کیس کر رہے نیں۔ فیر میں بھائی harpreet singh makhu, ایہناں نوں میں سلوٹ کرنا کہ ایہناں نے ددھ دا ددھ، پانی دا پانی ہاں، سچ دا ساتھ دتا۔
سچ دا ساتھ دتا۔ تے نالے ایہو جیہی گھٹنا، اوہناں دی گل ٹھیک اے کہ اوہ خوبصورت وی ہیگے نیں، سوہنے نیں، پرچارک نیں، اوہناں کول ہنر اے، علم اے، ہر چیز ہیگی اوہناں کول، شہرت اے۔ تے لوک تے انج فدا ہو ای جاندے نیں، اوہناں دے منن والے اوہناں نوں بہت مندے نیں۔ اوہناں نوں اگر ایہو جیہے مسئلے دی کوئی ضرورت نہیں، اوہ اگر اج شادی کرنا چاہن تے لوک، ہزاراں لوک لائن چ لگ جان۔
صحیح گل اے۔
اینی اوہناں دی مطلب کہ ویلیو ہے تے ایہو جیہا گھٹیا کم ساڈے حساب نال اوہ نہیں کر سکدے۔ اک اچھے پرچارک نیں تے ہمیشہ سچ تے ایہہ اوہناں دی، makhu صاحب دی گل ٹھیک اے کہ اوہناں نے ایہہ گل، اسیں اوہ ویڈیو دیکھی ہوئی اے، اپنے چینل تے موجود اے کہ اوہناں نے ایہہ سٹیج تے ایہہ گل کیتی سی۔
ہاں، کہ ایہہ کیس دے بارے۔
ایہہ کیس دے بارے کہ میرے نا اک عورت آ کے باہر دروازے تے لڑکی خودکشی کر لیندی اے تے اوہ ساڈے تے الزام لگدا تے اوہ سارا ددھ دا ددھ، پانی دا پانی ہو جائے گا۔
اوہ ویڈیو دے وچ اوہناں نے دسیا ہویا، آپاں اوہ ویڈیو دیکھی ہوئی اے بڑی۔
ہاں جی، جیہدے چ اوہ کہندے کہ جی پہلے اوہ اوہدی بھین نے کیس کیتا سی۔ اچھا۔ تے آہ ہن جیہڑا کیس بنیا نا دوبارہ، ہن جیہڑی FIR درج کروائی اے، ایہدے وچ اوہدے بھرا نے کیس چکیا ہویا۔ اچھا۔ ہو سکدا کہ کوئی لالچ طمع ہووے۔
بالکل، بالکل۔
ہاں جی۔
کیونکہ یحییٰ، ایہہ نا دیکھو، چڑھدے پنجاب دے وچ خاص کر ایہہ وے کہ اک بندہ مشہور ہوندا نا جدوں، تے اوہدے ورودھی بہت ہو جاندے نیں۔ میرا خیال لہندے پنجاب چ وی ہے، لیکن لہندے پنجاب چ تھوڑا جیہا کم ہے۔ ہن چڑھدے پنجاب چ دیکھو، سدھو موسے والا کنا ہائپ تے گیا، کنی اوہدی اوہ بلندیاں تے گیا۔ ہاں جی۔ تے ویکھ لا، اوتھے لوکاں نے اوہناں نوں اوہ مروا دتا گیا۔ کچھ لوک اوہناں دے خلاف ہو گئے، اوہناں نے اپنے گانیاں چ وی کہیا کہ لوک میرے خلاف۔
صرف اک ایہہ سی کہ اوہدا اک مطلب کہ جیہڑا وی اوہ ہنر سی، اوہدا اوہ ہنر سی تے اوہدے تے اوہدی پکڑ پوری سی۔ جس طرح ہن بھائی رنجیت سنگھ نیں، ایہناں دے وی پرچارک نیں بڑے اچھے۔
ایہناں دی بڑی پکڑ اے، بڑا مطلب کہ
اپنی زبان تے کنٹرول اے، اپنے آپ تے کنٹرول اے۔ اوہ تے کہندے نیں میرا میڈیکل ٹریٹمنٹ کرا لو۔
یا اوہ کبڈی دے وچ ہی سندیپ ننگل امبیاں، ہاں۔ سندیپ ننگل امبیاں، اوہناں نوں قتل کروایا گیا، فیر سدھو موسے والے تے فیر اٹیک کروایا گیا، فیر ایہناں تے ہویا، فیر
ہاں جی، ایہناں تے اٹیک ہویا، فیر ایہو جیہے الزام آئے
فیر ایہناں دے کیس آئے نیں۔ فیر تسیں اوہناں نوں وی دیکھدے ہو یا سربجیت سنگھ ٹنڈا، اوہ کہندے میرے تے وی اس طرح لوک اوہ بلیم کردے نیں۔ مطلب کہ ایہہ پتہ نہیں یار، ایہہ کی چیز اے لوکاں دے وچ کہ اک بندہ اے، اگر اوہدی ویلیو بن چکی اے معاشرے دے وچ تے لوک اونے ہی اوہدے دشمن بن
ہن ویکھو نا، اوہ حالانکہ اوہ دھارمک پرچارک نیں، ہاں جی۔ مذہب دا پرچار کردے نیں، ہمیشہ کہندے چڑھدی کلا چ رہو، اپنے آپ نوں کنٹرول رکھو تے اپنا مائنڈ جیہڑا اوہنوں اپ کرو۔ مطلب کہ اوہ کیویں ایہو جیہی چیز سوچ سکدے نیں کہ وی اوہ اپنے دماغ نوں اینا تھلے کر لین، جیہڑے بندہ جنہاں دا کوئی وی تسیں پرچار سن لو نا، کوئی وی ویڈیو لاؤ تے سب توں پہلی گل ایہہ ہوندی اے کہ اپنا جیہڑا نا مائنڈ سیٹ اے، ایہنوں ودھاؤ، اپنے دماغ تے کم کرو۔
صحیح گل اے، ودھیا گل کردے نیں اوہ۔ تے باقی ہمیشہ سچ دا ساتھ دینا چاہیدا، حق دا ساتھ دینا چاہیدا۔ اسیں وی امید اے کہ ایہہ بائی رنجیت سنگھ ਢੱਡਰੀਆਂ والے اس کیس دے وچوں بری ہون گے۔
ہاں جی، باعزت
تے بری ہون۔ باعزت بری ہون گے۔ ملنے نویں ویڈیو نال، اپنا خیال رکھیا جے۔ اللہ۔